ਸਹਿਣਸ਼ੀਲਤਾ, ਧੀਰਜ, ਪ੍ਰੇਮ ਖਤਮ ਹੈ। ਪ੍ਰੇਮ ਅੱਜ ਲੋਕਾਂ ਦੇ ਵਿੱਚ ਨਹੀਂ ਲੱਭਦਾ। ਛੋਟੀ ਜੀ ਗੱਲ ਹੁੰਦੀ, ਉਹਦਾ ਗੁੱਸਾ ਕਰ ਲੈਂਦੇ ਨੇ। ਧੀਰਜ ਨਹੀਂ ਰਿਹਾ ਅੰਦਰ। ਪਹਿਲੇ ਇੰਨੇ ਇੰਨੇ ਟੱਬਰ ਹੋਇਆ ਕਰਦੇ ਸੀ, ਝਗੜਾ ਨਹੀਂ ਹੁੰਦਾ ਸੀ। ਪਰ ਅੱਜ ਕੀ ਹੋਣ ਡਿਆ? ਅੱਜ ਚਾਰ ਜੀ ਆ ਘਰ ਦੇ ਵਿੱਚ, ਚਾਰਾਂ ਦੇ ਮੂੰਹ ਪਰੇ ਪਰੇ ਆ, ਚਾਰਾਂ ਦੇ ਬੋਝੇ ਵੀ ਪਰੇ ਪਰੇ ਆ। ਪਹਿਲਾਂ ਇੱਕ ਮੁੱਠ ਹੁੰਦੇ ਸੀ ਤੇ ਘਰ ਵਿੱਚ ਬਰਕਤ ਹੁੰਦੀ ਸੀ। ਸਾਡੇ ਮੰਮੀ ਡੈਡੀ ਕੀ ਕਰਦੇ ਹੁੰਦੇ ਸੀ ਕਿ ਇਕੱਠਿਆਂ ਨੇ ਜਾਣਾ ਕੱਪੜੇ ਖਰੀਦਣ, ਇੱਕੋ ਵਾਰੀ ਗਰਮੀਆਂ ਸਾਰੇ ਪਰਿਵਾਰ ਨੇ ਲੈਣੇ ਕੱਪੜੇ, ਤੇ ਜਿਹੜੇ ਉਹਨਾਂ ਨੇ ਲਿਆ ਕੇ ਦੇਣੇ ਅਸੀਂ ਪਾ ਲੈਣਾ, ਕਦੇ ਛੂ ਛਾਂ ਨਹੀਂ ਕਰਨਾ, ਉਹਨਾਂ ਹੀ ਪੂਰੀ ਗਰਮੀਆਂ ਕੱਢਣੀ। ਸਾਰੇ ਟੱਬਰਾਂ ਦੇ ਇੱਕੋ ਜਿਹੇ ਲੈ ਆਣੇ ਤੇ ਘਰ ਦੀ ਸ਼ਾਂਤੀ ਵੀ ਸੀ, ਕਿਸੇ ਨੇ ਨਹੀਂ ਕਹਿਣਾ ਇਹ ਮੈਨੂੰ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਸਾਰੇ ਨੇ ਪਾ ਵੀ ਲੈਣਾ। ਪਰ ਅੱਜ ਦੇ ਸਮੇਂ ਦੇ ਵਿੱਚ ਸਾਰੇ ਅਲੱਗ-ਅਲੱਗ, ਨਹੀਂ ਮੈਨੂੰ ਨਾਲ ਲੈ ਕੇ ਜਾਣਾ ਚਾਹੀਦਾ, ਇਹ ਮੈਂ ਆਪਣੀ ਪਸੰਦ ਦਾ ਲੈਣਾ, ਮੈਂ ਆਪਣੀ ਪਸੰਦ ਦਾ ਲੈਣਾ। ਕੀ ਹੋ ਗਿਆ ਅੱਜ? ਅੱਜ ਮਨਾਂ ਦੇ ਅੰਦਰ ਪ੍ਰੇਮ ਨਹੀਂ, ਇੱਕ ਦੂਸਰੇ ਦੇ ਪ੍ਰਤੀ ਵਿਸ਼ਵਾਸ ਨਹੀਂ ਰਿਹਾ, ਇੱਕ ਦੂਸਰੇ ਨੂੰ ਅਸੀਂ ਧੋਖਾ ਦਿੰਦੇ ਹਾਂ ਘਰ ਦੇ ਵਿੱਚ ਹੀ, ਬਾਹਰ ਨਹੀਂ ਕਿਤੇ, ਘਰ ਦੇ ਵਿੱਚ ਹੀ ਧੋਖੇ ਚੱਲਦੇ ਨੇ, ਘਰ ਦੇ ਵਿੱਚ ਹੀ ਜੇਬਾਂ ਅਲੱਗ-ਅਲੱਗ ਨੇ। ਪਹਿਲਾਂ ਇੱਕ ਮੁੱਠ ਸੀ, ਬੜੀ ਬਰਕਤ, ਕਿਸੇ ਨੇ ਕੁਛ ਲਿਆਣਾ ਨਾ ਤੇ ਪਰਿਵਾਰ ਨੇ ਪਹਿਲਾਂ ਗੱਲ ਕਰਨੀ ਕਿ ਘਰ ਵਿੱਚ ਇਹ ਚੀਜ਼ ਆਣੀ ਚਾਹੀਦੀ ਆ, ਤੇ ਸਾਰੇ ਦੀ ਸਹਿਮਤੀ ਹੋਣੀ, ਫਿਰ ਘਰ 'ਚੋਂ ਚੀਜ਼ ਲੈ ਕੇ ਆਣੀ। ਤੇ ਅੱਜ ਪਤਾ ਵੀ ਨਹੀਂ ਲੱਗਦਾ ਬੂਹੇ 'ਚ ਕਿਹੜੀ ਚੀਜ਼ ਆ ਗਈ ਹੈ। ਘਰ ਵਾਲੇ ਨੇ ਕਹਿਣਾ ਕਿ ਕਿੱਥੋਂ ਆ ਗਈ, ਬਈ ਮੈਨੂੰ ਲੋੜ ਸੀ ਮੈਂ ਮੰਗਾ ਲਈ। ਫਿਰ ਕਹਿਣਾ ਪਤੀ ਪਤਨੀ ਦਾ ਰਿਸ਼ਤਾ ਬਣਦਾ ਹੀ ਨਹੀਂ, ਬਣੇਗਾ ਕਿੱਦਾਂ? ਪਤਨੀ ਦਾ ਮੂੰਹ ਪਰੇ ਨੂੰ ਆ ਤੇ ਪਤੀ ਦਾ ਮੂੰਹ ਪਰੇ ਨੂੰ ਆ। ਅੱਜ ਕੀ ਹੋ ਗਿਆ ਸੰਸਾਰ ਦੇ ਵਿੱਚ? ਅੱਜ ਪ੍ਰੇਮ ਖਤਮ ਹੋ ਗਿਆ, ਦਿਲਾਂ ਦੇ ਅੰਦਰ ਨਫ਼ਰਤ ਆ ਗਈ ਇੱਕ ਦੂਸਰੇ ਦੇ ਪ੍ਰਤੀ, ਵਿਸ਼ਵਾਸ ਨਹੀਂ ਰਿਹਾ ਇੱਕ ਦੂਸਰੇ ਦੇ ਪ੍ਰਤੀ, ਧੋਖਾ ਇੱਕ ਦੂਸਰੇ ਦੇ ਪ੍ਰਤੀ ਜ਼ਿਆਦਾ ਵੱਧ ਗਿਆ। ਅੱਜ ਅਸੀਂ ਪਰਮੇਸ਼ਰ ਦੇ ਕਰੈਕਟਰ ਨੂੰ ਦੇਖਣਾ ਕਿ ਕਲੀਸਿਆ ਕੀ ਹੋਈ ਜਾਣ ਡਿਆ ਵਾ, ਕਿ ਅਸੀਂ ਪਰਮੇਸ਼ਰ ਨੂੰ ਕਿਸ ਨਜ਼ਰਾਂ ਨਾਲ ਦੇਖਣ ਡੇ ਆ, ਕਿ ਉਹ ਪਰਮੇਸ਼ਰ ਕੀ ਆ, ਅਸੀਂ ਕੀ ਸਮਝਦੇ ਆਪਣੇ ਪਰਮੇਸ਼ਰ ਨੂੰ, ਸਾਡਾ ਮਨ ਕੀ ਸਮਝਦਾ ਪਰਮੇਸ਼ਰ ਨੂੰ। ਤੇ ਮੋਸਟਲੀ 100% ਸਾਰਿਆਂ ਦਾ ਹੱਥ ਇਹੀ ਗੱਲ ਤੇ ਉੱਠੇਗਾ ਤਾਂ ਨੂੰ ਕਿ ਪ੍ਰਭੂ ਬੜਾ ਮਹਾਨ, ਪ੍ਰਭੂ ਦਿਆਲੂ ਤੇ ਕਿਰਪਾਲੂ, ਦਇਆ ਦਾ ਸਾਗਰ। ਸਾਰੇ ਇਹੀ ਕਹਿਣਗੇ, ਪ੍ਰਭੂ ਦਇਆ ਦਾ ਸਾਗਰ, ਦਿਆਲੂ ਤੇ ਕਿਰਪਾਲੂ। ਬਿਲਕੁਲ 100% ਰਾਈਟ ਜੀ, ਤੁਸੀਂ ਬਿਲਕੁਲ ਬੋਲ ਰਹੇ ਸਹੀ। ਪਰਮੇਸ਼ਰ ਜੀ ਇੱਦਾਂ ਦੇ ਨੇ। ਅਸੀਂ ਪਰਮੇਸ਼ਰ ਦਾ ਇੱਕ ਚਿਹਰਾ ਦੇਖ ਲੈਂਦੇ ਆ, ਦੂਜੇ ਚਿਹਰੇ ਨੂੰ ਅਸੀਂ ਦੇਖਦੇ ਨਹੀਂ। ਜਦੋਂ ਅਸੀਂ ਦੂਜੇ ਚਿਹਰੇ ਨੂੰ ਨਹੀਂ ਦੇਖਦੇ, ਫਿਰ ਅਸੀਂ ਗਲਤੀਆਂ ਕਰਦੇ ਆ। ਅਸੀਂ ਇੱਕ ਮੁਹੱਬਤ ਵਾਲਾ, ਪ੍ਰੇਮ ਭਰਾ ਚਿਹਰਾ ਪ੍ਰਭੂ ਜੀ ਦਾ ਦੇਖ ਲਿਆ, ਅਸੀਂ ਗੁੱਸੇ ਵਾਲਾ ਚਿਹਰਾ ਨਹੀਂ ਪ੍ਰਭੂ ਜੀ ਦਾ ਦੇਖਿਆ। ਅਸੀਂ ਲਾਡ ਵਾਲਾ, ਜਿੱਦਾਂ ਸਾਡਾ ਪਿਤਾ ਸਾਨੂੰ ਲਾਡ ਲਡਾਉਂਦਾ ਤੇ ਸਾਨੂੰ ਬੜਾ ਪਿਆਰ ਆਉਂਦਾ ਆਪਣੇ ਪਿਤਾ ਦੇ ਉੱਤੇ, ਆਪਾਂ ਸਟੇਟਸ ਵੀ ਲਾਉਂਦੇ ਆ ਕਿ ਪਿਓ ਵਰਗਾ ਕੋਈ ਨਹੀਂ, ਹਨਾ। ਅਸੀਂ ਪ੍ਰੇਮ ਦੇਖਦੇ ਆ, ਤੇ ਜੇ ਉਹੀ ਕਿਤੇ ਛੜੀ ਦੇਖੀ ਹੁੰਦੀ ਤੇ ਆਪਾਂ ਉਹ ਕਦੀ ਸਟੇਟਸ ਲਾਉਂਦੇ ਨਹੀਂ ਆ ਕਿ ਮੇਰੇ ਪਿਓ ਵਰਗਾ ਕੋਈ ਲੜਾਕਾ ਹੈ ਵੀ ਨਹੀਂ, ਨਹੀਂ ਲਾਉਂਦੇ। ਅਸੀਂ ਪ੍ਰੇਮ ਨੂੰ ਜ਼ਾਹਰ ਕਰਦੇ ਆ, ਗੁੱਸੇ ਨੂੰ ਜ਼ਾਹਰ ਨਹੀਂ ਕਰਦੇ। ਇੱਥੋਂ ਅਸੀਂ ਵਿਗੜ ਜਾਂਦੇ ਆ। ਅੱਜ ਕਲੀਸਿਆ ਅਸੀਂ ਗਲਤੀਆਂ ਕਿਉਂ ਕਰ ਰਹੇ ਹਾਂ? ਕਿਉਂਕਿ ਅਸੀਂ ਪ੍ਰੇਮ ਨੂੰ ਦੇਖਣ ਦੇ ਪ੍ਰਭੂ ਯਿਸੂ ਮਸੀਹ ਨੂੰ, ਅਸੀਂ ਉਹਦਾ ਦੂਜਾ ਭਾਗ ਨਹੀਂ ਦੇਖਣ ਦੇ। ਕਿਉਂਕਿ ਵਚਨ ਕਹਿੰਦਾ ਪਰਮੇਸ਼ਵਰ ਦਾ ਵਚਨ ਦੋ ਧਾਰੀ ਤਲਵਾਰ ਆ। ਅਸੀਂ ਤਲਵਾਰ ਦੀ ਇੱਕ ਧਾਰ ਦੇਖਦੇ ਆ, ਤਲਵਾਰ ਦੀ ਦੂਜੀ ਧਾਰ ਅਸੀਂ ਨਹੀਂ ਦੇਖਦੇ ਕਿ ਉਹ ਅਣਖ ਰੱਖਣ ਵਾਲਾ ਪਰਮੇਸ਼ਵਰ ਆ, ਉਹ ਕ੍ਰੋਧਵਾਨ ਪਰਮੇਸ਼ਵਰ ਹੈ। ਅਸੀਂ ਦੂਜੀ ਧਾਰ ਨਹੀਂ ਵੇਖਦੇ। ਜਿਸ ਦਿਨ ਅਸੀਂ ਦੂਜੀ ਧਾਰ ਵੀ ਦੇਖ ਲਾਂਗੇ, ਅਸੀਂ ਕਦੀ ਗਲਤੀਆਂ ਨਹੀਂ ਕਰਾਂਗੇ, ਅਸੀਂ ਕਦੀ ਪਾਪ ਨਹੀਂ ਕਰਾਂਗੇ। ਬੱਚੇ ਕਦੋਂ ਵਿਗੜਦੇ ਨੇ? ਜਦੋਂ ਮਾਂ ਬੱਚੇ ਨਾਲ ਬੜਾ ਮੁੱਚ ਮੁੱਚ ਕਰਦੀ ਹੈ, ਮੇਰਾ ਗੋਲੂ ਮੋਲੂ, ਬੱਚਾ ਭੂਏ ਚੜ ਜਾਂਦਾ, ਮੇਰੀ ਮਾਂ ਤੇ ਮੇਰੇ ਨਾਲ ਪਿਆਰ ਬੜਾ ਕਰਦੀ ਹੈ। ਪਿਆਰ ਨਾਲ ਪਿਆਰ ਕੀਤਾ ਜਾਏ ਤੇ ਗੁੱਸੇ ਨਾਲ ਗੁੱਸਾ ਕੀਤਾ ਜਾਏ ਤੇ ਉਹੀ ਬੱਚਾ ਡਰ ਵੀ ਰੱਖੂਗਾ ਮਾਂ-ਬਾਪ ਦਾ। ਉਹੀ ਮਾਂ ਦਾ ਜਿਹਨੂੰ ਪਿਆਰ ਪਿਆਰ ਨਜ਼ਰ ਆਉਣ ਡਿਆ, ਉਹ ਗਲਤੀਆਂ ਤੇ ਗਲਤੀ ਕਰ ਜਾਂਦਾ, ਕੋਈ ਗੱਲ ਨਹੀਂ, ਮੇਰੀ ਮੰਮੀ ਨੇ ਕੁਛ ਨਹੀਂ ਕਹਿਣਾ, ਉਹ ਮੈਨੂੰ ਬੜਾ ਪਿਆਰ ਕਰਦੀ ਆ। ਪਰ ਅਗਰ ਉਹੀ ਅਸੀਂ ਗੁੱਸਾ ਵੀ ਰੱਖਿਆ ਹੋਵੇ ਤੇ ਉਹਨੂੰ ਪਾਪ ਕਰਨ ਲੱਗੇ ਡਰ ਲੱਗੂਗਾ ਕਿ ਮੇਰੀ ਮੰਮੀ ਨੇ ਮੈਨੂੰ ਬਹੁਤ ਕੁਝ ਕਹਿਣਾ, ਅਗਰ ਇਹ ਮੈਂ ਕੰਮ ਕਰ ਲਿਆ ਤੇ ਇਹ ਗਲਤ ਕੰਮ ਕਰ ਲਿਆ ਤੇ ਮੈਨੂੰ ਬਹੁਤ ਘਰੋਂ ਡੰਡੇ ਪੈਣੇ ਨੇ। ਇਸੇ ਤਰ੍ਹਾਂ ਅਸੀਂ ਪਰਮੇਸ਼ਰ ਦਾ ਇੱਕ ਰੂਪ ਦੇਖਦੇ ਹਾਂ, ਜਿਹੜਾ ਪ੍ਰੇਮ ਵਾਲਾ ਰੂਪ ਹੈ, ਜਿਹੜਾ ਧੀਰਜਵੰਤ ਰੂਪ ਹੈ। ਅਸੀਂ ਪ੍ਰਭੂ ਜੀ ਦਾ ਉਹ ਰੂਪ ਵੇਖਦੇ ਹਾਂ, ਅਸੀਂ ਪ੍ਰਭੂ ਜੀ ਦਾ ਕ੍ਰੋਧ ਵਾਲਾ ਰੂਪ ਨਹੀਂ ਦੇਖਦੇ। ਫਿਰ ਅਸੀਂ ਗਲਤੀਆਂ ਕਰਦੇ ਹਾਂ, ਫਿਰ ਅਸੀਂ ਉਸ ਪਾਪ ਦੇ ਵਿੱਚ ਫਸ ਜਾਂਦੇ ਹਾਂ ਜਿਹੜੇ ਬਹੁਤ ਭਿਆਨਕ ਹੁੰਦੇ ਨੇ, ਜਿਨ੍ਹਾਂ ਦੇ ਨਤੀਜੇ ਬਹੁਤ ਗਲਤ ਹੁੰਦੇ ਨੇ। ਆਓ ਅਸੀਂ ਪਰਮੇਸ਼ਰ ਦੇ ਵਚਨ ਦੇ ਵੱਲ ਚੱਲਦੇ ਹਾਂ। ਤੁਸੀਂ ਮੇਰੇ ਨਾਲ ਪਰਮੇਸ਼ਰ ਦਾ ਵਚਨ ਕੱਢੋ, ਰੋਮੀਓ 6 ਉਹਦੀ 23।
ਪਹਿਲਾ ਯੂਹੰਨਾ 4 ਉਹਦੀ 8 ਕੱਢ ਲਓ, ਫਿਰ ਅਸੀਂ ਇਹ ਪੜ੍ਹਦੇ ਹਾਂ। ਪਹਿਲਾ ਯੂਹੰਨਾ 4 ਉਹਦੀ 8। ਹਾਲੇਲੂਇਆ। ਪਹਿਲਾ ਯੂਹੰਨਾ 4 ਉਹਦੀ 8।
जो प्रेम नहीं रखता है वह परमेश्वर को नहीं जानता, क्योंकि परमेश्वर प्रेम है। जो प्रेम परमेश्वर हमसे रखता है वे इससे प्रकट हुआ कि परमेश्वर ने अपने इकलौते पुत्र को जगत में भेजा है कि हम उसके द्वारा जीवन पाएं।
ਹਾਲੇਲੂਇਆ।
हालेलुया।
ਹਾਲੇਲੂਇਆ। ਕੀ ਪੜ੍ਹਿਆ ਸੀ ਕਿ ਜੋ ਪ੍ਰੇਮ ਨਹੀਂ ਰੱਖਦਾ ਉਹ ਪਰਮੇਸ਼ਰ ਨੂੰ ਨਹੀਂ ਜਾਣਦਾ। ਜਿਹੜਾ ਪ੍ਰੇਮ ਆਪਣੇ ਅੰਦਰ ਨਹੀਂ ਰੱਖਦਾ ਉਹ ਪਰਮੇਸ਼ਰ ਨੂੰ ਨਹੀਂ ਜਾਣਦਾ। ਹੁਣ ਤੁਸੀਂ ਕਹੋਗੇ ਅਸੀਂ ਤੇ ਪ੍ਰੇਮ ਰੱਖਦੇ ਆ। ਤੁਹਾਡੇ ਕਹਿਣ ਨਾਲ ਨਾ ਕਹਿਣ ਨਾਲ ਗੱਲ ਨਹੀਂ ਬਣਨੀ। ਤੁਹਾਡੇ ਕੰਮਾਂ ਦੇ ਅਨੁਸਾਰ ਇਹ ਜਾਂਚਿਆ ਜਾਣਾ ਕਿ ਤੁਸੀਂ ਪ੍ਰੇਮ ਰੱਖਦੇ ਕਿ ਨਹੀਂ ਰੱਖਦੇ। ਕਹਿੰਦਾ जो प्रेम नहीं रखता वह परमेश्वर को नहीं जानता, क्योंकि परमेश्वर प्रेम है। ਜਿਹਦੇ ਅੰਦਰ ਕਹਿੰਦਾ ਮੈਂ ਪ੍ਰੇਮੀ ਆ ਪ੍ਰਭੂ ਦਾ, ਮੈਂ ਪ੍ਰੇਮੀ ਆ ਸਭਨਾਂ ਦੇ ਨਾਲ, ਉਹਦੇ ਕੰਮ ਦੱਸਣਗੇ ਉਹ ਪ੍ਰੇਮੀ ਹੈਗਾ ਕਿ ਨਹੀਂ ਹੈਗਾ। ਉਹਦੇ ਕੰਮ ਦੱਸਣਗੇ ਕਿ ਪਰਮੇਸ਼ਰ ਉਹਦੇ ਅੰਦਰ ਵਾਸ ਕਰਦਾ ਕਿ ਨਹੀਂ ਕਰਦਾ। ਯੂਹੰਨਾ 1:4-7। 4:7।
हे प्रियो, हम आपस में प्रेम रखें, क्योंकि प्रेम परमेश्वर से है, और जो कोई प्रेम करता है वे परमेश्वर से जन्मा है और परमेश्वर को जानता है।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਜਿਹੜਾ ਕਹਿੰਦਾ ਮੈਂ ਪ੍ਰੇਮ ਕਰਦਾ, ਉਹਦੇ ਲਈ ਵਚਨ ਕਹਿੰਦਾ, हे प्रियो हम आपस में प्रेम रखें क्योंकि प्रेम परमेश्वर से है और जो कोई प्रेम करता है वे परमेश्वर से जन्मा है और परमेश्वर को जानता है। Hallelujah, hallelujah. ਹੁਣ ਜਿਹੜਾ ਕਹਿੰਦਾ ਕਿ ਮੈਂ ਪ੍ਰੇਮ ਕਰਦਾ ਪ੍ਰਭੂ ਯਿਸੂ ਮਸੀਹ ਨੂੰ, ਤੇ ਪ੍ਰਭੂ ਯਿਸੂ ਮਸੀਹ ਆਪਣੀ ਬਾਣੀ ਦੇ ਵਿੱਚ ਸਾਫ਼-ਸਾਫ਼ ਬੋਲਦੇ ਨੇ ਕਿ ਜੋ ਮੇਰੇ ਨਾਲ ਪ੍ਰੇਮ ਕਰਦਾ ਜਾਂ ਜਿਹਦੇ ਅੰਦਰ ਮੇਰਾ ਪ੍ਰੇਮ ਵਾਸ ਕਰਦਾ, ਤੇ ਉਹ ਕੀ ਕਰੇਗਾ? ਆਪਸ ਵਿੱਚ ਮੇਲ ਤੇ ਮਿਲਾਪ ਰੱਖੇਗਾ। Hallelujah, hallelujah. ਆਪਸ ਦੇ ਵਿੱਚ ਮੇਲ ਤੇ ਮਿਲਾਪ ਰੱਖੇਗਾ। ਅੱਜ ਇਹੀ ਤੇ ਕਮੀ ਆ ਕਲੀਸਿਆ।
ਆ ਤੁਸੀਂ ਸੋਸ਼ਲ ਮੀਡੀਆ ਤੇ ਦੇਖਣ ਦੇ ਕੀ ਹੋਣ ਡਿਆ? ਇੱਕ ਦੂਸਰੇ ਦੀ ਖਿੱਚੋਤਾਣੀ ਚੱਲ ਰਹੀ ਹੈ, ਇੱਕ ਦੂਸਰੇ ਸੁੱਟਣ ਦੀ ਗੱਲ ਹੋ ਰਹੀ ਹੈ, ਇੱਕ ਦੂਸਰੇ ਜੱਗ ਜ਼ਾਹਰ ਕਮੀਆਂ ਦੱਸੀਆਂ ਜਾ ਰਹੀਆਂ ਨੇ। ਕੀ ਪ੍ਰੇਮ ਹੈਗਾ ਪ੍ਰਭੂ ਯਿਸੂ ਮਸੀਹ ਦਾ ਉਹਨਾਂ ਦੇ ਅੰਦਰ? ਜੇ ਪ੍ਰੇਮ ਹੁੰਦਾ ਤੇ ਆਪਸ ਵਿੱਚ ਮੇਲ ਮਿਲਾਪ ਹੁੰਦਾ ਉਹਨਾਂ ਦੇ ਅੰਦਰ। ਕੀ ਇੱਥੇ ਵਚਨ ਟੁੱਟ ਨਹੀਂ ਰਿਹਾ? ਕੀ ਇੱਥੇ ਪ੍ਰਭੂ ਜੀ ਦੁਖੀ ਨਹੀਂ ਹੁੰਦੇ ਹੋਣੇ? ਕੀ ਪ੍ਰਭੂ ਜੀ ਨੂੰ ਇੱਥੇ ਗੁੱਸਾ ਨਹੀਂ ਆ ਰਿਹਾ ਹੋਣਾ ਆਪਣੇ ਲੋਕਾਂ ਤੇ? ਕੀ ਸੰਸਾਰ ਦੇ ਵਿੱਚ ਕੀ ਸੇਧ ਦੇ ਰਹੇ ਨੇ? ਇੱਕ ਪਾਸੇ ਕਹਿੰਦੇ ਅਸੀਂ ਯਿਸੂ ਮਸੀਹ ਦੇ ਪ੍ਰੇਮੀ ਆ, ਅਸੀਂ ਯਿਸੂ ਮਸੀਹ ਦੀ ਸੇਵਾ ਕਰਨ ਡਏ ਆ, ਦੂਜੇ ਪਾਸੇ ਮੇਲ ਮਿਲਾਪ ਨਹੀਂ ਹੈਗਾ। ਸਾਡੇ ਘਰਾਂ ਦੇ ਵਿੱਚ ਵੀ ਏਦਾਂ ਵਾ, ਆਪਾਂ ਇੱਕ ਦੂਸਰੇ ਲਈ ਜਰਦੇ ਹੀ ਨਹੀਂ। ਹਾਂ, ਇੱਕ ਨੇ ਗੱਲ ਕਹਿਤੀ ਹੈ, ਦੂਜੇ ਨੂੰ ਮੈਂ 4 ਦਿਨਾਂ ਤੱਕ ਸੁਣਾਵਾਂਗੀ ਨਹੀਂ, ਮੈਨੂੰ ਤਸੱਲੀ ਨਹੀਂ ਆਣੀ। ਮਨ 'ਚ ਬੇਚੈਨੀ ਚੱਲਦੀ ਰਹਿਣੀ ਹੈ ਕਿ ਮੈਂ ਉਹਨੂੰ ਗੱਲ ਕਹੀ ਕਿਉਂ ਨਹੀਂ, ਮੈਨੂੰ ਤੇ ਕਹਿਣੀ ਚਾਹੀਦੀ ਸੀ, ਇਹ ਵੀ ਗੱਲ ਮੈਂ ਭੁੱਲ ਗਈ, ਮੈਨੂੰ ਕਹਿਣੀ ਚਾਹੀਦੀ ਸੀ। ਕਿਤੇ ਮੌਕਾ ਮਿਲੇਗਾ ਤੇ ਇਹ ਗੱਲ ਕਹਿਣੀ ਆ ਮੈਂ। ਜਿਹੜਾ ਪਰਮੇਸ਼ਰ ਦਾ ਜਨ ਹੁੰਦਾ ਨਾ, ਉਹਦੇ ਅੰਦਰ ਇਹ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਪਰਮੇਸ਼ਰ ਕੀ ਆ? ਪ੍ਰੇਮ। ਉਹ ਸਭਨਾਂ ਨੂੰ ਮਾਫ ਕਰਦਾ।